ਪੁਲਾਂਘ ਤੇ ਤੁਹਾਡਾ ਸਵਾਗਤ ਹੈ। 328 ਸਰੂਪ ਗੁਰੂ ਗ੍ਰੰਥ ਸਾਹਿਬ ਦੇ, ਇਹ ਮੁੱਦਾ ਲਗਾਤਾਰ ਸਰਕਾਰ ਵਾਲੇ ਪਾਸਿਓਂ, ਪੁਲਿਸ ਵਾਲੇ ਪਾਸਿਓਂ ਲਗਾਤਾਰ ਉਛਾਲਿਆ ਜਾ ਰਿਹਾ ਹੈ ਤੇ ਕਾਊਂਟਰ ਕਰਨ ਦੇ ਵਾਸਤੇ, ਉਹਨੂੰ ਜਵਾਬ ਦੇਣ ਦੇ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪੂਰੀ ਤਾਕਤ ਝੋਂਕਤੀ ਹੈ। ਤੇ ਦੂਸਰੇ ਬੰਦੇ ਜਿਹੜੇ 16 ਦੇ ਖਿਲਾਫ ਪਰਚੇ ਦਰਜ ਨੇ, ਕਿਸੇ ਨੇ ਜ਼ਮਾਨਤ ਦੀ ਅਰਜ਼ੀ ਪਾਈ ਹੈ ਤੇ ਜਿਹੜੇ ਕੋਹਲੀ, ਸਤਿੰਦਰ ਸਿੰਘ ਕੋਹਲੀ ਗ੍ਰਿਫਤਾਰ ਹੈ, ਉਹ ਰਿਮਾਂਡ ਤੇ ਹੈ, ਪੁਲਿਸ ਰਿਮਾਂਡ ਤੇ। ਤੇ ਉਹਦੇ 'ਚ ਅੱਗੇ ਕੀ ਨਿਕਲਦਾ, ਕੋਈ ਹੋਰ ਅਰੈਸਟ ਹੁੰਦਾ, ਨਹੀਂ ਹੁੰਦਾ, ਇਹ ਸਾਰਾ ਦੇਖਣ ਦਾ ਸਵਾਲ ਹੈ। ਜਿੱਥੇ ਪੁਲਿਸ ਨੇ ਛਾਪੇਮਾਰੀ ਕੀਤੀ ਹੈ ਵੱਖ-ਵੱਖ ਥਾਵਾਂ ਦੇ ਉੱਤੇ, 15 ਜਗ੍ਹਾ ਤੇ ਕਹਿੰਦੇ ਨੇ, ਉੱਥੇ ਚੰਡੀਗੜ੍ਹ ਆ ਕੇ, ਅੰਮ੍ਰਿਤਸਰ ਛੱਡ ਕੇ ਚੰਡੀਗੜ੍ਹ, ਪੰਜਾਬ ਦੀ ਰਾਜਧਾਨੀ ਚ ਆ ਕੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਪ੍ਰੈਸ ਕਾਨਫਰੰਸ ਕਰਦੇ ਨੇ, ਕਾਗਜ਼ਾਂ ਪੱਤਰਾਂ ਨਾਲ ਲੈਸ ਹੋ ਕੇ ਟੋਟਲ ਇਹ ਦੱਸ ਕੇ ਕਿ ਕਿਵੇਂ ਕਾਨੂੰਨ ਦੇ ਮਾਮਲੇ ਦੇ ਵਿੱਚ ਸਰਕਾਰ ਜਾਂ ਪੁਲਿਸ ਜ਼ਿਆਦਤੀ ਕਰ ਰਹੀ ਹੈ। ਦੂਜੇ ਪਾਸੇ ਐਸਜੀਪੀਸੀ ਦੇ ਵਕੀਲ ਜਿਹੜੇ ਲਗਾਤਾਰ ਵਕਾਲਤ ਕਰ ਉਸ ਲੈਵਲ ਦੇ ਉੱਤੇ ਐਸਜੀਪੀਸੀ ਦੇ ਕੇਸਾਂ ਦੇ ਵਿੱਚ ਪੇਸ਼ ਹੁੰਦੇ ਨੇ, ਨਾਲ ਦੀ ਨਾਲ ਉਹ ਸ਼੍ਰੋਮਣੀ ਕਮੇਟੀ ਦੇ ਮੈਂਬਰ ਵੀ ਨੇ। ਭਗਵੰਤ ਸਿੰਘ ਸਿਆਲਕਾ ਉਹਨੀ ਨਾਲ ਹੋਰ ਵਕੀਲਾਂ ਨੂੰ ਬਿਠਾ ਕੇ ਉਹ ਵੀ ਉਸ ਗੱਲ ਦੇ ਉੱਤੇ ਪ੍ਰੈਸ ਕਾਨਫਰੰਸ ਕਰਦੇ ਨੇ ਤਾਂ ਕਿ ਟੈਕਨੀਕਲੀ, ਕਾਨੂੰਨੀ ਤੌਰ ਦੇ ਉੱਤੇ ਉਸ ਨੈਰੇਟਿਵ ਨੂੰ ਅੱਗੇ ਵਧਾਇਆ ਜਾ ਸਕੇ ਜਿਹੜਾ ਨੈਰੇਟਿਵ ਉਹਨਾਂ ਨੂੰ ਕਾਊਂਟਰ ਕਰ ਸਕੇ ਸਰਕਾਰੀ ਮਾਮਲਿਆਂ ਦੇ ਵਿੱਚ। SHIROMANI AKALI DAL ਪੁਨਰ ਸੁਰਜੀਤ, ਉਹ ਇਹਨਾਂ ਦੇ ਵੀ ਅਟੈਚ ਆਉਂਦਾ, ਪਰ ਉਹਨਾਂ ਆਪਣੀ ਇੱਕ ਪੀਏਸੀ ਜਿਹੜੀ ਲੰਮੀ ਦੇਰ ਤੋਂ ਪੈਂਡਿੰਗ ਸੀ ਉਹ ਬਣਾਤੀ ਹੈ। ਉਹਦੇ ਚ ਲਗਭਗ ਸੁਧਾਰ ਲਹਿਰ ਦੇ ਤੇ ਕੁਝ ਹੋਰ ਜਿਹੜੇ ਸੁਧਾਰ ਲਹਿਰ ਤੋਂ ਬਾਹਰ ਵੀ ਸੀ, ਉਹ ਸਾਰੇ ਆਗੂ, 2 ਦਰਜਨ ਤੋਂ ਵੱਧ 25 ਆਗੂਆਂ ਦੀ ਇੱਕ ਪੀਏਸੀ ਬਣੀ ਹੈ। ਸ਼ਾਇਦ ਇਹਦੇ ਚੋਂ ਅੱਗੇ ਕੁਝ ਆਗੂਆਂ ਦੀ, 10 ਤੋਂ ਘੱਟ ਘੱਟ ਦੇ ਆਗੂਆਂ ਦੀ ਸੰਭਵ ਹੋ ਸਕਦਾ ਕੋਈ ਕੋਰ ਕਮੇਟੀ ਵੀ ਬਣ ਜੇ ਜਿਹੜੀ ਡਿਸੀਜਨ ਮੇਕਿੰਗ ਬਾਡੀ ਹੋਈ। ਕੁਝ ਸਵਾਲ ਉਹਦੇ ਤੇ ਵੀ ਉੱਠ ਰਹੇ ਨੇ, ਉਹ ਉਹੇ ਜਿਹੇ ਸਵਾਲ ਉੱਠ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਇੱਕ ਅਹੁਦਾ, ਇੱਕ ਪਰਿਵਾਰ ਦੇ ਮਾਮਲੇ ਜਾਂ ਹੋਰ ਕਈ ਮਾਮਲੇ ਆ ਰਹੇ ਨੇ, ਗੱਲ ਉਹਦੇ ਤੇ ਥੋੜੀ ਜਿਹੀ ਕਰਾਂਗੇ। ਇਸੇ ਢੰਗ ਦੇ ਨਾਲ ਅਰਵਿੰਦ KEJRIWAL, ਆਮ ਆਦਮੀ ਪਾਰਟੀ ਦੇ ਸੁਪਰੀਮੋ, ਉਹਨਾਂ ਦੇ ਖਿਲਾਫ ਲਗਭਗ ਉਹੋ ਜਿਹਾ ਪਰਚਾ ਉਹਨਾਂ ਦੀ ਧਾਰਾਵਾਂ ਦੇ ਤਹਿਤ ਹੋ ਗਿਆ ਦਰਜ, ਜਿਹੋ ਜਿਹਾ ਪੰਜਾਬ ਦੇ ਵਿੱਚ ਆਰਟੀਆਈ ਐਕਟਿਵਿਸਟ ਮਾਨਕ ਗੋਇਲ ਜਾਂ ਕੁਝ ਪੱਤਰਕਾਰਾਂ ਦੇ ਖਿਲਾਫ 10 ਲਗਭਗ ਜਿਹੜੇ ਸੋਸ਼ਲ ਮੀਡੀਆ ਇਨਫਲੂਐਂਸਰ ਤੇ ਜਾਂ ਪੱਤਰਕਾਰਾਂ ਦੇ ਖਿਲਾਫ ਮੁਕੱਦਮਾ ਕੀਤਾ। ਆਮ ਆਦਮੀ ਪਾਰਟੀ ਖਾਮੋਸ਼ ਹੀ ਹੈ ਇਸ ਮਾਮਲੇ ਦੇ ਵਿੱਚ। ਕੀ ਇਹ ਦਵੰਦ ਦੇ ਵਿੱਚ ਹੈ ਕਿ ਜੇ ਇੱਥੇ ਨਹੀਂ ਤਾਂ ਹੁਣ ਨੂੰ ਬਹੁਤ ਵੱਡਾ ਉਹਨਾਂ ਨੇ ਹੋ ਹੱਲਾ ਖੜਾ ਕਰ ਦਿੱਤਾ ਹੁੰਦਾ, ਜੇ ਕੁਝ ਦਿਨ ਪਹਿਲਾਂ ਤੋਂ ਹੀ ਇਹ ਮਾਮਲਾ ਨਾ ਚੱਲਦਾ ਕਿ ਪੱਤਰਕਾਰਾਂ ਦੇ ਖਿਲਾਫ ਗੱਲ ਹੋ ਰਹੀ ਹੈ। ਗੱਲ ਇਹਦੇ ਤੇ ਵੀ ਕਰਾਂਗੇ।
ਪਰ ਸਭ ਤੋਂ ਪਹਿਲਾਂ ਜਿਹੜੀਆਂ ਖਬਰਾਂ ਇਹ ਛਪੀਆਂ, ਤੇ ਨਾ ਕੇਵਲ ਖਬਰਾਂ ਛਪੀਆਂ, ਪੁਲਿਸ ਕਮਿਸ਼ਨਰ ਗੁਰਪ੍ਰੀਤ ਭੁੱਲਰ ਜਿਹੜੇ ਉਸ SIT ਦੇ ਮੁਖੀ ਨੇ, ਜਿਹੜੀ SIT ਇਸ ਗੱਲ ਲਈ ਬਣਾਈ ਗਈ ਹੈ ਕਿ 328 ਸਰੂਪਾਂ ਦੇ ਮਾਮਲੇ 'ਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ, ਉਹ ਲਾਪਤਾ ਨੇ, ਉਹਨਾਂ ਦੀ ਜਾਂਚ ਕਰਨ ਦੇ ਲਈ SIT form ਕੀਤੀ ਗਈ ਹੈ ਭਗਵੰਤ ਮਾਨ ਦੀ ਸਰਕਾਰ ਵੱਲੋਂ, ਕਿਉਂਕਿ ਭਗਵੰਤ ਮਾਨ ਖੁਦ, ਇਸ ਕਰਕੇ ਮੁੱਦਾ ਹੋਰ ਵੀ ਹਾਈ ਪ੍ਰੋਫਾਈਲ ਹੋ ਜਾਂਦਾ ਹੈ, ਉਹਨਾਂ ਨੇ ਖੁਦ ਪ੍ਰੈਸ ਕਾਨਫਰੰਸ ਕਰਕੇ ਬਕਾਇਦਾ ਈਸਰ ਸਿੰਘ ਦੀ ਅਗਵਾਈ ਵਾਲੀ ਕਮੇਟੀ ਦੀ ਰਿਪੋਰਟ ਪੜ੍ਹ ਕੇ ਤੇ ਕਿਵੇਂ ਵਾਜਬ ਹੈ, ਕਿਵੇਂ ਕਾਨੂੰਨੀ ਹੈ, ਕਿਵੇਂ ਸਿਆਸੀ ਤੌਰ ਦੇ ਉੱਤੇ ਅਸੀਂ ਠੀਕ ਹਾਂ, ਦੂਜੇ ਧਾਰਮਿਕ ਤੌਰ ਦੇ ਉੱਤੇ ਵੀ ਗਲਤ ਉੱਥੇ ਕਾਰਨਾਮੇ ਕਰ ਰਹੇ ਨੇ, ਇਹ ਸਾਰੀਆਂ ਗੱਲਾਂ ਨੂੰ ਆਪ ਆ ਕੇ ਫਰੰਟ ਤੇ ਬਖਿਆਨ ਕੀਤਾ ਸੀਗਾ। ਉਹਨਾਂ ਨੂੰ ਕਾਊਂਟਰ ਕਰਨ ਵਾਸਤੇ ਮਤਲਬ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਵੀ ਕੀਤਾ, ਪਰ ਪਹਿਲੀ ਵਾਰ ਜਿਹੜੇ ਕਮਿਸ਼ਨਰ ਪੁਲਿਸ ਨੇ ਉਹਨਾਂ ਨੇ ਓਪਨ ਆ ਕੇ ਕਿਹਾ ਕਿ ਹਾਂ, ਸਾਡੀਆਂ ਵੱਖ-ਵੱਖ ਟੀਮਾਂ ਅੰਮ੍ਰਿਤਸਰ ਦੇ ਵਿੱਚ, ਗੁਰਦਾਸਪੁਰ ਦੇ ਵਿੱਚ, ਤਰਨਤਾਰਨ ਦੇ ਵਿੱਚ, ਇਸੇ ਢੰਗ ਦੇ ਨਾਲ ਚੰਡੀਗੜ੍ਹ ਦੇ ਵਿੱਚ ਤੇ ਕਈ ਹੋਰ ਥਾਵਾਂ ਦੇ ਉੱਤੇ ਛਾਪਾਮਾਰੀ ਕਰ ਰਹੀਆਂ ਨੇ। ਉਹ ਛਾਪਾਮਾਰੀ ਉਹਨਾਂ ਥਾਵਾਂ ਤੇ ਹੋ ਰਹੀ ਹੈ। ਨੰਬਰ 1, ਸਤਿੰਦਰ ਸਿੰਘ ਕੋਹਲੀ ਜਿਹੜੇ ਸੀਏ ਸੀ ਇਸ ਮਾਮਲੇ ਦੇ ਵਿੱਚ। ਨੰਬਰ 2, ਜਿੰਨੇ ਵੀ ਉਸ FIR ਦੇ ਵਿੱਚ ਨਾਮ ਦਰਜ ਨੇ, ਜਿੱਥੇ ਜਿੱਥੇ ਉਹਨਾਂ ਦੀਆਂ ਥਾਵਾਂ ਨੇ, ਉਹ ਘਰ ਹੋਣ, ਉਹ ਦਫ਼ਤਰ ਹੋਣ, ਕੋਈ ਹੋਰ ਥਾਵਾਂ ਹੋਣ ਜਿੱਥੇ ਬੈਠਣਾ ਉੱਠਣਾ ਉਹਨਾਂ ਦਾ ਹੈ, ਤੇ ਉਹਨਾਂ ਥਾਵਾਂ ਤੇ ਛਾਪੇ ਮਾਰ ਕੇ ਤੱਥ ਤੇ ਸਬੂਤ ਇਕੱਠੇ ਕੀਤੇ ਜਾ ਰਹੇ ਨੇ। ਕਹਿੰਦੇ ਤੱਥ ਤੇ ਸਬੂਤ ਮਿਲਣ ਤੋਂ ਉਹਨਾਂ ਨੂੰ ਔਨ ਰਿਕਾਰਡ ਲਿਆਂਦਾ ਜਾਏਗਾ ਤੇ ਅੱਗੇ ਜਾਂਚ ਉਹ ਤੋਂ ਬਾਅਦ ਸ਼ੁਰੂ ਕੀਤੀ ਜਾਏਗੀ। ਹੁਣ ਉਹ ਤੱਥ ਤੇ ਸਬੂਤ ਕੀ ਹੋ ਸਕਦੇ ਨੇ? ਕੀ ਇਹੋ ਜਿਹਾ ਵੀ ਸੰਭਵ ਹੈ ਕਿ ਉਹ ਜਿਹੜੇ 328 ਸਰੂਪ ਨੇ ਤੇ ਉਹ ਸਰੂਪ ਕਿੱਥੇ ਹੋਣਗੇ? ਇਹੋ ਜਿਹਾ ਕੋਈ ਮਾਮਲਾ ਕਿਸੇ ਦੇ ਘਰ ਤੋਂ ਮਿਲਣ ਦੀ ਸੰਭਾਵਨਾ, ਕੋਈ ਸਬੂਤ ਇਸ ਲੈਵਲ ਦਾ, ਜਾਂ ਇਸ ਉਹਨਾਂ ਦੇ ਬਾਰੇ ਚ ਜਿਹੜੀ ਕਸਟੋਡੀਅਲ ਹਿਰਾਸਤ ਹੈ ਕਿ ਉਧਰ ਨੂੰ ਜਾਏਗੀ ਪੁਲਿਸ ਹੁਣ? ਜਿਵੇਂ ਕੋਹਲੀ ਦੇ ਤਾਂ ਆ ਗਏ ਕਿ ਉਹਨਾਂ ਦੇ ਪੈਸੇ ਦਾ ਹਿਸਾਬ ਕਿਤਾਬ ਉਹਨੇ ਠੀਕ ਨਹੀਂ ਰੱਖਿਆ, ਮੇਨ ਅਕਿਊਜ਼ਡ ਉਹਨੂੰ ਬਣਾਇਆ, ਤੇ ਐਵੇਂ ਹੀ ਜਿਹੜੇ ਦੂਜੇ ਬੰਦੇ ਸੀ ਜਿਹੜੇ ਹੈਂਡਲ ਕਰਦੇ ਸੀ ਮਾਮਲਿਆਂ ਨੂੰ, ਜਿਨ੍ਹਾਂ ਨੇ ਲੈਜਰ ਬੁੱਕ ਚੜਾਉਣਾ ਸੀ, ਜਿਨ੍ਹਾਂ ਨੇ ਬਾਕੀ ਦੀਆਂ ਗੱਲਾਂ ਕਰਨੀਆਂ ਸੀ, ਕੀ ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਉਹ ਸਰੂਪ ਅਸਲ 'ਚ ਗਏ ਕਿੱਥੇ ਨੇ? ਅੱਜ ਤੱਕ ਜੇਕਰ ਅਜੇ ਵੀ ਸਭ ਤੋਂ ਬੜਾ ਮੁੱਦਾ ਖੜਾ ਹੋਇਆ, ਇੱਥੋਂ ਤੱਕ ਦੇ ਮੁੱਦੇ ਸਭ ਦੇ ਸਾਹਮਣੇ ਨੇ ਕਿ ਉਹਦੇ 'ਚ ਹੇਰਾਫੇਰੀ ਹੋਈ ਹੈ, ਕਰਪਸ਼ਨ ਹੋਈ ਹੈ, ਇਹ ਤੇ ਸ਼ਾਇਦ ਸਾਰੇ ਮੰਨ ਰਹੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਮੰਨਦੀ ਹੈ, ਹੋਰ ਸੰਸਥਾਵਾਂ ਵੀ ਮੰਨਦੀਆਂ ਨੇ, ਤੇ ਜਿਨ੍ਹਾਂ ਨੇ ਪਰਚੇ ਦਰਜ ਕੀਤੇ ਨੇ ਉਹ ਵੀ ਮੰਨਦੇ ਨੇ। ਇਹ ਤੇ ਸਹਿਮਤੀ ਜਿਹੀ ਨਜ਼ਰ ਆਉਂਦੀ ਹੈ। ਇਸੇ ਕਰਕੇ ਉਹ ਫਿਰ ਅਗਲਾ ਜਿਹੜਾ ਕਦਮ ਹੈ, ਜਿਹੜੇ ਬਾਕੀ ਦੇ ਕੁਝ ਪੰਥਕ ਜਥੇਬੰਦੀਆਂ ਜਿਹੜੀਆਂ ਡਿਮਾਂਡ ਜਾਂ ਮੰਗ ਉਠਾ ਰਹੀਆਂ ਨੇ, ਉਹ ਕਹਿੰਦੇ ਨੇ ਨਹੀਂ, ਬੇਅਦਬੀ ਵੀ ਨਾਲ ਹੋਈ ਆ ਗੁਰੂ ਸਾਹਿਬ ਦੀ। ਜਿੰਨਾ ਚਿਰ ਉਹਨਾਂ ਦਾ ਪਤਾ ਨਹੀਂ ਲੱਗਦਾ ਕਿ ਉਹ ਕਿੱਥੇ ਨੇ ਸਰੂਪ, ਕਿਹੜੇ ਗੁਰਦੁਆਰਿਆਂ 'ਚ, ਕਿਹੜੇ ਦੇਸ਼ 'ਚ, ਕਿਹੜੀ ਜਗ੍ਹਾ, ਓਨਾ ਚਿਰ ਇਹ ਸ਼ੱਕ ਕੀਤਾ ਜਾ ਸਕਦਾ ਕਿ ਉਹ ਬੇਅਦਬੀ ਹੋਈ ਹੈ। ਪਰ ਦੂਜੇ ਪਾਸੇ ਐਸਜੀਪੀਸੀ ਇਹ ਕਹਿ ਰਹੀ ਹੈ ਕਿ ਇਹ ਸ਼ੱਕ ਕਰਨਾ ਬਿਲਕੁਲ ਗਲਤ ਹੈ, ਕੇਵਲ ਕਰਪਸ਼ਨ ਦਾ ਕੇਸ ਹੈ ਤੇ ਬਾਕੀ ਦੇ ਮਾਮਲੇ ਨੇ, ਪੁਲਿਸ ਇਹਦੇ 'ਚ ਦਖਲ ਨਹੀਂ ਦੇ ਸਕਦੀ। ਹੁਣ ਪੁਲਿਸ ਨੇ ਆਪਣਾ ਕੰਮ ਸ਼ੁਰੂ ਕੀਤਾ ਹੋਇਆ, ਪੁਲਿਸ ਕਿਵੇਂ ਰੋਕ ਸਕਦੀ? ਜਾਂ ਤਾਂ ਫਿਰ ਕਾਨੂੰਨੀ ਤੌਰ ਦੇ ਉੱਤੇ ਹੁਣ ਇਹ ਹੈ ਕਿ ਇੱਕ ਪੋਲੀਟੀਕਲ ਐਜੀਟੇਸ਼ਨ ਹੁੰਦੀ ਹੈ ਜਾਂ ਕੋਰਟਾਂ ਦਾ ਰਸਤਾ ਹੁੰਦਾ। ਅਜੇ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੋਈ ਅਦਾਲਤੀ ਰਸਤਾ ਤਾਂ ਅਪਣਾਇਆ ਨਹੀਂ। ਅਦਾਲਤੀ ਰਸਤਾ ਨਹੀਂ ਅਪਣਾਇਆ ਤੇ ਜੇਕਰ ਉਹ ਨਾਲ ਦੀ ਨਾਲ ਸਗੋਂ ਕਿਹਾ ਇਹ ਜਾ ਰਿਹਾ, ਜਦੋਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਕਹਿ ਰਹੇ ਨੇ ਕਿ ਜਿਹੜੇ ਉਹ ਬੰਦੇ 16 ਦੇ ਖਿਲਾਫ, ਜਿਨ੍ਹਾਂ ਦੇ ਖਿਲਾਫ ਆਲਰੇਡੀ ਪਹਿਲਾਂ ਹੀ ਸ਼੍ਰੋਮਣੀ ਕਮੇਟੀ ਕਾਰਵਾਈ ਕਰ ਚੁੱਕੀ ਹੈ, ਸਾਡਾ ਉਹਨਾਂ ਨਾਲ ਕੋਈ ਲਾਗਾ ਦੇਗਾ ਨਹੀਂ ਹੈ, ਉਹਨਾਂ ਦਾ ਤੇ ਪੁਲਿਸ ਦਾ ਇਹ ਮਾਮਲਾ ਅਲੱਗ ਹੈ, ਐਸਜੀਪੀਸੀ ਉਹਦੇ ਤੋਂ ਬਾਹਰ ਹੈ, ਤੇ ਉਹ ਸਾਰੇ ਮਾਮਲੇ ਦੇ ਵਿੱਚ ਉਹ ਆਪ ਦੇਖਣਗੇ ਜਿਵੇਂ ਵੀ ਕਰਨਗੇ। ਤੇ ਜਦੋਂ ਇਹ ਗੱਲ ਆਉਂਦੀ ਹੈ, ਅੱਜ ਜਿਹੜੀਆਂ ਦੋ ਪ੍ਰੈਸ ਕਾਨਫਰੰਸਾਂ ਕੀਤੀਆਂ ਨੇ ਇਹਨਾਂ ਨੇ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਜਿਹੜਾ ਗੁਰਦੁਆਰਾ ਐਕਟ, ਸਿੱਖ ਗੁਰਦੁਆਰਾ ਐਕਟ ਹੈ, ਉਹਦੀ ਸੈਕਸ਼ਨ 142 ਪੜ੍ਹ ਕੇ ਸੁਣਾਈ ਪੱਤਰਕਾਰਾਂ ਨੂੰ, ਪੂਰਾ ਅੰਗਰੇਜ਼ੀ ਦਾ ਪੈਰਾ ਪੜ੍ਹ ਕੇ ਸੁਣਾਇਆ ਉਹ ਸੈਕਸ਼ਨ। ਉਹ ਕਹਿੰਦੇ ਨੇ ਇਹ ਪੈਰਾ ਇਹ ਕਹਿੰਦਾ ਕਿ ਸਿੱਖ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਬਣਿਆ ਹੋਇਆ, ਜੇਕਰ ਕੋਈ ਮੈਂਬਰ, ਕੋਈ ਅੰਤਰਿਮ ਕਮੇਟੀ ਦਾ ਮੈਂਬਰ ਜਾਂ ਮੁਲਾਜ਼ਮ ਐਸਜੀਪੀਸੀ ਦੇ, ਉਹ ਸਾਰੇ ਦੇ ਸਾਰੇ ਉਹਨਾਂ ਦੇ ਵਿੱਚੋਂ ਕੋਈ ਲਾਪਰਵਾਹੀ ਕਰਦਾ, ਕੋਈ ਇਹੋ ਜਿਹੀ ਅਵਗਿਆ ਕਰਦਾ ਜਿਹਦੇ ਨਾਲ ਉੱਥੇ ਕੋਈ ਪੈਸੇ ਦੇ ਲੈਣ ਦੇਣ ਦਾ ਵੀ ਹੋ ਸਕਦਾ, ਕੋਈ ਹੋਰ ਕਾਰਵਾਈ ਹੋ ਸਕਦੀ ਹੈ ਧਾਰਮਿਕ ਮਾਮਲਿਆਂ ਦੇ ਵਿੱਚ ਵੀ, ਉਹ ਜੇਕਰ ਕਰਦਾ ਤਾਂ ਜੋ ਵੀ ਉਹਨਾਂ ਦੀ ਸਜ਼ਾ ਜਾਂ ਜਾਂਚ ਹੈ ਉਹ ਸਿੱਖ ਜੁਡੀਸ਼ੀਅਲ ਕਮਿਸ਼ਨ ਨੇ ਕਰਨਾ ਹੁੰਦਾ, ਤੇ ਉਹ ਹੀ ਉਹਦੇ ਤੇ ਮਤਲਬ ਉਹਦੇ ਖਿਲਾਫ ਉਹਦੀ ਨੌਕਰੀ ਬਰਖਾਸਤਗੀ ਤੱਕ ਚਲਾ ਜਾ ਸਕਦਾ ਕੋਈ ਬੰਦਾ। ਇਹਨਾਂ ਦੀ ਜਿਵੇਂ ਜਿਹੜੇ ਮੈਂਬਰ ਬਣਦੇ ਨੇ ਜਾਂ ਜਿਹੜੇ ਅੰਤਰ ਕਮੇਟੀ ਮੈਂਬਰ ਨੇ ਉਹਨਾਂ ਦੀ ਮੈਂਬਰਸ਼ਿਪ ਜਾ ਸਕਦੀ ਹੈ ਉਹਨਾਂ ਵਿੱਚ। ਉਹ ਕਹਿੰਦੇ ਨੇ ਵੀ ਇਹ ਜਿਹੜੇ ਉਹ ਬਾਡੀ ਹੈ, ਧਾਰਮਿਕ ਬਾਡੀ ਜਿਹਦੇ ਤਹਿਤ ਅਸੀਂ ਕੰਮ ਕਰ ਰਹੇ ਹਾਂ, ਜਿਹਦੇ ਚ ਆਈਪੀਸੀ ਤੇ ਸੀਆਰਪੀਸੀ ਜਿਹੜੀ ਪੁਰਾਣੀ ਕਹਿੰਦੇ ਸੀ, ਅੱਜ ਕੱਲ ਬੀਐਨਐਸ ਤੇ ਬੀਐਨਐਸਐਸ ਹੋ ਗਈਆਂ ਨੇ ਜਿਹੜੀਆਂ ਉਹ ਧਾਰਾਵਾਂ ਨੇ ਜਿਹੜੀਆਂ, ਤੇ ਉਹ ਲਾਗੂ ਨਹੀਂ ਹੁੰਦੀ, ਇੱਥੇ ਸੀਪੀਸੀ ਲਾਗੂ ਹੁੰਦੀ ਹੈ, ਸਿਵਲ ਪ੍ਰੋਸੀਜਰ ਦੇ ਰੂਪ ਦੇ ਵਿੱਚ ਜਿਹੜਾ ਕੋਈ ਕੋਡ ਹੈ ਉਹ ਲਾਗੂ ਹੁੰਦਾ, ਤੇ ਕ੍ਰਿਮੀਨਲ ਐਂਗਲ ਉਸ ਲੈਵਲ ਤੇ ਲਾਗੂ ਨਹੀਂ ਹੁੰਦਾ। ਇਸ ਕਰਕੇ ਜਿਹੜੀ ਸਰਕਾਰ ਹੈ ਉਹ ਜ਼ਬਰਦਸਤੀ ਪੁਲਿਸ ਨੂੰ ਇੰਟਰਫੀਅਰ ਕਰਾ ਕੇ ਸਾਡੀਆਂ ਸੰਸਥਾਵਾਂ, ਸਾਡੇ ਧਾਰਮਿਕ ਮਾਮਲੇ, ਸਾਡੇ ਬਾਕੀਆਂ 'ਚ ਦਖਲਅੰਦਾਜ਼ੀ ਕਰ ਰਹੀ ਹੈ। ਕਾਨੂੰਨੀ ਤੌਰ ਤੇ ਉਹਦਾ ਕੋਈ ਹੱਕ ਨਹੀਂ ਬਣਦਾ ਪੁਲਿਸ ਦਾ ਕਿ ਉਹ ਇਹੋ ਜਿਹੇ ਕੇਸਾਂ ਦੀ ਜਾਂਚ ਕਰੇ। ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅੰਦਰੂਨੀ ਮਾਮਲਾ ਹੈ ਜਾਂ ਤਖਤ ਸਾਹਿਬਾਨ ਦਾ ਅੰਦਰੂਨੀ ਮਾਮਲਾ ਹੈ।
ਹੁਣ ਇੱਕ ਸਵਾਲ ਇਹ ਖੜਾ ਹੁੰਦਾ, ਇਹੀ ਗੱਲ ਐਡਵੋਕੇਟ ਭਗਵੰਤ ਸਿੰਘ ਸਿਆਲਕਾ ਉਹਨਾਂ ਨੇ ਗੱਲ ਕੀਤੀ ਹੈ ਆਪ ਆਪਣੀ ਅਲੱਗ ਤੌਰ ਤੇ, ਇਹ 142 ਸੈਕਸ਼ਨ ਦਾ ਜ਼ਿਕਰ ਉਹਨਾਂ ਨੇ ਵੀ ਕੀਤਾ ਕਿ ਜੀ ਇਸ ਤਰੀਕੇ ਦੇ ਨਾਲ ਇਹ ਸੰਭਵ ਨਹੀਂ ਹੈ। ਹੁਣ ਕੀ ਇਹ ਸਾਰੀ ਜਿਹੜੀ ਇੱਕ ਓਵਰਆਲ ਮਾਹੌਲ ਨਾਲ ਉਹਨਾਂ ਨੇ ਕੁਝ ਹੋਰ ਵੀ ਦਸਤਾਵੇਜ਼ ਪੇਸ਼ ਕੀਤੇ ਕਿ ਅੰਮ੍ਰਿਤਸਰ ਦੇ ਵਿੱਚ ਹੀ ਇੱਕ ਜੁਡੀਸ਼ੀਅਲ ਮੈਜਿਸਟ੍ਰੇਟ ਦੇ ਪਰਚਾ ਸੀ, ਉੱਥੇ ਸਰਕਾਰ ਨੇ ਆਪ ਹੀ ਇੱਕ ਹਲਫਨਾਮਾ ਦਿੱਤਾ ਹੋਇਆ ਕਹਿੰਦੇ ਇਹੋ ਜਿਹਾ ਕਿ ਜਿਹਦੇ ਚੋਂ ਇਹ ਕਹਿ ਰਹੇ ਨੇ ਕਿ ਇਹ ਐਸਜੀਪੀਸੀ ਦੇ ਅੰਦਰੂਨੀ ਮਾਮਲੇ ਨੇ, ਇਹਦੇ ਚ ਬਾਹਰੀ ਦਖਲਅੰਦਾਜ਼ੀ ਨਹੀਂ ਕੀਤੀ ਜਾ ਸਕਦੀ ਔਰ ਇਹ ਡਬਲ ਸਟੈਂਡਰਡ ਕਿਉਂ ਹੈ? ਉਹ ਕਹਿੰਦੇ ਨੇ ਸਰਕਾਰ ਇੱਕ ਪਾਸੇ ਹੋਰ ਗੱਲ ਕਰ ਰਹੀ ਹੈ, ਦੂਜੇ ਪਾਸੇ ਹੋਰ ਗੱਲ ਕਰ ਰਹੀ ਹੈ। ਪਰ ਕੀ ਇਹ ਜੇਕਰ ਮਾਮਲੇ ਇਸ ਲੈਵਲ ਦੇ ਉੱਤੇ ਹੋ ਸਕਦੇ ਨੇ ਕਿ ਐਸਜੀਪੀਸੀ ਚ ਨਜਾਇਜ਼ ਦਖਲਅੰਦਾਜ਼ੀ ਹੈ ਔਰ ਇਹ ਗੈਰ ਕਾਨੂੰਨੀ ਵੀ ਹੈ, ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਵਕੀਲਾਂ ਰਾਹੀਂ ਹਾਈ ਕੋਰਟ ਦਾ ਦਰਵਾਜ਼ਾ ਕਿਉਂ ਨਹੀਂ ਖੜਕਾ ਸਕਦੀ ਜਾਂ ਖੜਕਾ ਰਹੀ? ਉੱਥੇ ਜਾ ਕੇ ਜੇ ਹਾਈ ਕੋਰਟ 'ਚ ਰਿਟ ਪਟੀਸ਼ਨ ਕੋਈ ਪੈਂਦੀ ਹੈ ਤਾਂ ਆਟੋਮੈਟਿਕਲੀ ਪੁਲਿਸ ਨੂੰ ਪੁੱਛਿਆ ਜਾਊਗਾ, ਸਟੇਟ ਨੂੰ ਪੁੱਛਿਆ ਜਾਊਗਾ ਕਿ ਜੇ ਗੁਰਦੁਆਰਾ 1925 ਦੇ ਐਕਟ ਦੇ ਮੁਤਾਬਕ, ਜੇ ਸੈਕਸ਼ਨ 142 ਜਿਹੜਾ ਉਹਦੇ ਮੁਤਾਬਕ ਦਖਲਅੰਦਾਜ਼ੀ ਸੰਭਵ ਨਹੀਂ ਹੈ, ਇਸ ਮਾਮਲੇ ਦੇ ਵਿੱਚ FIR ਨਹੀਂ ਹੋ ਸਕਦੀ, ਤਾਂ ਹਾਈ ਕੋਰਟ ਦੇ ਵਿੱਚ ਜਾ ਕੇ ਕਿਹਾ ਜਾ ਸਕਦਾ ਕਿ ਉਹ ਕਾਨੂੰਨ ਦਾ ਵਾਇਲੇਸ਼ਨ ਕਰ ਰਹੇ ਨੇ, ਇੱਕ ਨਵੇਂ ਕਾਨੂੰਨ ਨੂੰ, ਇੱਕ ਕਿਸੇ ਕਾਨੂੰਨ ਦੇ ਹੋਰ ਚੋਰ ਬੋਰੀ ਰਾਹੀਂ ਦਖਲਅੰਦਾਜ਼ੀ ਕਰ ਰਹੇ ਨੇ, ਜਿਹੜਾ ਕਿ ਜੇ ਇੱਕ ਪਿਰਤ ਪੈ ਗਈ ਤਾਂ ਕੱਲ ਨੂੰ ਬਹੁਤ ਜ਼ਿਆਦਾ ਖਰਾਬ ਹੋਏਗਾ ਇਹਦੇ ਨਾਲ ਹਾਲਾਤ। ਪਰ ਵਿੱਚੋਂ ਹੀ ਕੁਝ ਸਿਆਣੇ, ਕੁਝ ਵਕੀਲ ਇਹ ਵੀ ਕਹਿ ਰਹੇ ਨੇ ਕਿ ਇਹ ਰਸਤਾ ਐਸਜੀਪੀਸੀ ਨਹੀਂ ਅਪਣਾਏਗੀ, ਫਿਰ ਤਾਂ ਇਹ ਹੋ ਜਾਏਗਾ ਕਿ ਐਸਜੀਪੀਸੀ ਜਿਵੇਂ ਉਹਨਾਂ ਨੂੰ ਬਚਾ ਰਹੀ ਹੈ 16 ਬੰਦਿਆਂ ਨੂੰ, ਉਹ ਇਹ ਵੀ ਪ੍ਰਭਾਵ ਨਹੀਂ ਦੇਣਾ ਚਾਹੁੰਦੀ ਕਿ 16 ਬੰਦਿਆਂ ਨੂੰ ਬਚਾ ਰਹੀ। ਤੇ 16 ਬੰਦਿਆਂ ਦੀ ਬਜਾਏ ਜੇਕਰ ਉਹ 16 ਬੰਦਿਆਂ ਦੇ ਵਿੱਚੋਂ ਕੋਈ ਜਾਵੇ, ਜਦੋਂ ਇਹ ਗੱਲ ਹੁੰਦੀ ਹੈ ਇੱਕ ਕਾਫੀ ਸੀਨੀਅਰ ਵਕੀਲ ਨਾਲ, ਜਿਹੜੇ ਕਹਿੰਦੇ ਨੇ ਕਿ ਜੀ ਉਹ ਦੋ ਬੰਦੇ ਗਏ ਨੇ ਜ਼ਮਾਨਤ ਵਾਸਤੇ, ਉਹਨਾਂ ਦੀ ਰਾਏ ਸੀ ਕਿ ਦੋਨੇ ਬੰਦਿਆਂ ਨੂੰ ਜ਼ਮਾਨਤ ਲਈ ਨਹੀਂ ਸੀ ਜਾਣਾ ਚਾਹੀਦਾ ਹਾਈ ਕੋਰਟ, ਨਾ ਲੋਅਰ ਕੋਰਟ, ਉਸ ਤੋਂ ਬਾਅਦ ਹਾਈ ਕੋਰਟ ਵੀ ਗਏ, ਤੇ ਦੋਨਾਂ ਬੰਦਿਆਂ ਨੂੰ FIR ਕੁਆਇਸ ਕਰਨ ਦੇ ਮਾਮਲੇ ਦੇ ਵਿੱਚ ਜਾਣਾ ਚਾਹੀਦਾ ਸੀ ਹਾਈ ਕੋਰਟ। ਹੁਣ ਇਹ ਰਾਏ ਮਸ਼ਵਰੇ ਨੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਕੱਦਮੇ ਲੜਨ ਵਾਲੇ ਵਕੀਲ ਨੇ, ਉਹਨਾਂ ਦੀਆਂ ਇਹ ਆਪਣੀਆਂ ਆਪਣੇ ਪੱਧਰ ਦੇ ਉੱਤੇ ਉਹਨਾਂ ਦੀਆਂ ਚੀਜ਼ਾਂ ਨੇ ਜਿਹੜੇ ਉਹ ਸੋਚ ਰਹੇ ਨੇ ਕੀ ਹੋ ਸਕਦਾ ਸੀ, ਕੀ ਨਹੀਂ ਹੋ ਸਕਦਾ, ਇਹ ਅਲੱਗ-ਅਲੱਗ। ਉਹ ਹੁਣ ਕੀ ਜਿਹੜੇ ਬੰਦੇ ਵਿੱਚ ਫਸ ਰਹੇ ਨੇ, ਇੱਕ ਹੋਰ ਆਈਡੀਆ ਆਉਂਦਾ ਉਹਨਾਂ ਦੇ ਵਿੱਚੋਂ ਹੀ, ਜਦੋਂ ਐਸਜੀਪੀਸੀ ਦੇ ਕੁਝ ਵਿਦਵਾਨਾਂ ਦਾ ਇਹ ਕਹਿਣਾ ਹੈ ਕਿ ਮਾਮਲਾ ਠੱਪ ਹੋ ਸਕਦਾ, ਜਿਹੜੇ ਕੁਝ ਬੰਦੇ ਉਹਨਾਂ ਚੋਂ ਜ਼ਿਆਦਾ ਦੋਸ਼ੀ ਜਿਹੜੇ ਮੰਨੇ ਜਾਂਦੇ ਨੇ, ਜਿਨ੍ਹਾਂ ਨੂੰ ਸਭ ਕੁਝ ਪਤਾ ਹੈ।
ਕੀ ਉਹਨਾਂ ਨੂੰ ਇਹ ਜਚਾਇਆ ਜਾ ਰਿਹਾ ਕਿ ਉਹ ਅਜੇ ਵੀ ਇਹ ਨਾ ਦੱਸਣ ਕਿ 300 ਜਿਹੜੇ 28 ਸਰੂਪ ਨੇ ਉਹ ਹੈ ਕਿੱਥੇ ਨੇ, ਗਏ ਕਿੱਥੇ ਨੇ, ਭੇਜੇ ਕਿੱਥੇ ਗਏ ਸੀ? ਔਰ ਉਹਨਾਂ 'ਚ ਡਰ ਫੈਲਾਇਆ ਜਾ ਰਿਹਾ ਕਿ ਜੇ ਤੁਸੀਂ ਮੰਨ ਲਿਆ ਫਿਰ ਤਾਂ ਸਮਝ ਲਓ ਤੁਹਾਡੇ ਖਿਲਾਫ ਵੱਡੀ ਕਾਰਵਾਈ ਹੋਏਗੀ ਹੋਏਗੀ, ਫਿਰ ਤਾਂ ਤੁਸੀਂ ਆਪ ਮੰਨ ਲਓਗੇ, ਕਬੂਲਨਾਮਾ ਹੋਏਗਾ। ਪਰ ਦੂਜੇ ਪਾਸੇ ਦੇ ਸੱਜਣ ਇਹ ਰਾਏ ਜ਼ਰੂਰ ਦੇ ਰਹੇ ਨੇ ਉਹਨਾਂ ਨੂੰ ਕਿ ਜੇ ਉਹ ਅੱਜ ਵੀ ਅਕਾਲ ਤਖਤ ਸਾਹਿਬ ਤੇ ਜਾ ਕੇ ਕਹਿ ਦੇਣ ਕਿ ਸਾਡੇ ਤੋਂ ਅਵਗਿਆ ਹੋਈ ਹੈ, ਸਰੂਪ ਇੱਥੇ ਇੱਥੇ ਪਏ ਨੇ, ਤੇ ਜੇ ਉਹ ਸਰੂਪ ਜਿਹੜੇ ਜਿਹੜੇ ਥਾਂ ਤੇ ਨੇ ਉਹਨਾਂ ਦੀ ਜਾਂਚ ਹੋ ਜੇ, ਉੱਥੇ ਜਾ ਕੇ ਮਤਲਬ ਇੱਕ ਦੇਖ ਆਉਣ ਵੀ ਹਾਂ ਉਹ ਠੀਕ ਅਵਸਥਾ 'ਚ ਨੇ, ਉਹਨਾਂ ਦਾ ਮਾਨ ਸਨਮਾਨ ਸਤਿਕਾਰ ਹੈ, ਕਿਤੇ ਕੋਈ ਇੱਧਰ ਉੱਧਰ ਇਸ ਲੈਵਲ ਦੇ ਉੱਤੇ ਨਹੀਂ ਹੈ ਜਿੱਥੇ ਬੇਅਦਬੀ ਵਾਲੀ ਗੱਲ ਹੋਵੇ। ਜੇ ਇਹ ਗੱਲ ਨਿਬੜ ਜਾਂਦੀ ਹੈ ਕਿ ਬੇਅਦਬੀ ਨਹੀਂ ਹੋਈ ਔਰ ਉਹ ਆਪਣੀ ਜ਼ਮੀਰ ਦੀ ਆਵਾਜ਼ ਤੇ ਆ ਕੇ ਕਹਿ ਦਿੰਦੇ ਨੇ ਕਿ ਹਾਂਜੀ ਇਹ ਗੱਲ ਜ਼ਰੂਰ ਤੁਹਾਨੂੰ ਕਹਿਣੀ ਚਾਹੀਦੀ ਹੈ, ਮਤਲਬ ਬੰਦੇ ਕਹਿ ਦਿੰਦੇ ਨੇ, ਤਾਂ ਕੀ ਇਹ ਮਾਮਲਾ ਹੱਲ ਹੋਣ ਵੱਲ ਵੱਧਦਾ ਫਿਰ? ਜੇ ਵਾਕਈ ਉਹ ਬੰਦੇ ਆ ਕੇ ਇਹ ਕਬੂਲਨਾਮਾ ਅਕਾਲ ਤਖਤ ਸਾਹਿਬ ਤੇ ਕਰ ਰਹੇ, ਉਹਨਾਂ ਨੂੰ ਅਕਾਲ ਤਖਤ ਸਾਹਿਬ ਵੱਲੋਂ ਧਾਰਮਿਕ ਜੋ ਸਜ਼ਾ ਲੱਗਦੀ ਹੈ, ਜੋ ਤਨਖਾਹ ਲੱਗਦੀ ਹੈ, ਉਹ ਤਾਂ ਭੁਗਤਣੀ ਓ ਪਏਗੀ ਫਿਰ ਉਸ ਲੈਵਲ ਦੇ ਉੱਤੇ ਆ ਕੇ। ਤਾਂ ਕੀ ਇਕੱਲਾ ਕ੍ਰਿਮੀਨਲ ਪਰਚੇ ਵਾਲਾ ਜਿਹੜਾ ਸਵਾਲ ਹੈ ਉਹ ਰਹਿ ਜਾਊਗਾ? ਜੇ ਇਕੱਲਾ ਕ੍ਰਿਮੀਨਲ ਪਰਚੇ ਵਾਲਾ ਸਵਾਲ ਰਹਿ ਜਾਊਗਾ ਤਾਂ ਬੇਅਦਬੀ ਦੀ ਮੰਗ ਜਿਹੜੀ ਹੋ ਰਹੀ ਹੈ ਉਹ ਆਟੋਮੈਟਿਕਲੀ ਖਾਰਜ ਹੋ ਜਾਏਗੀ, ਜੇ ਬੇਅਦਬੀ ਨਾ ਹੋਣ ਦੀ ਸਬੂਤ ਸਾਹਮਣੇ ਆ ਜਾਣ ਤਾਂ। ਇਹ ਗੱਲਾਂ, ਇਹ ਮੰਥਨ ਚੱਲ ਰਿਹਾ ਅੰਦਰ ਖਾਤੇ ਅਸਲ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਦਰ ਵੀ ਚੱਲ ਰਿਹਾ, ਸਿੱਖ ਵਿਦਵਾਨਾਂ ਦੇ ਅੰਦਰ ਵੀ ਚੱਲ ਰਿਹਾ ਇਸ ਪੱਧਰ ਦਾ ਤੇ ਕੀ ਹੋ ਰਿਹਾ, ਕਿਸ ਲੈਵਲ ਤੇ ਹੋ ਰਿਹਾ। ਨਹੀਂ ਤਾਂ ਕੀ ਉਹਨਾਂ ਦੇ ਵਿੱਚੋਂ ਕੋਈ ਇਹੋ ਜਿਹਾ ਹੋਊਗਾ ਫਿਰ ਜਦੋਂ ਪੁਲਿਸ ਫੜੂਗੀ, ਪੁਲਿਸ ਕਿਸੇ ਨੂੰ ਵਾਅਦਾ ਮਾਫ ਗਵਾਹ ਬਣਾਏਗੀ, ਕੋਈ ਵਾਅਦਾ ਮਾਫ ਗਵਾਹ ਇੱਕ ਦੋ ਬਣਾ ਕੇ ਕਿ ਤੁਹਾਡੀ ਸਜ਼ਾ ਵੀ ਉਸ ਲੈਵਲ ਤੇ ਨਹੀਂ ਹੋਏਗੀ, ਤੇ ਦੂਜਿਆਂ ਨੂੰ ਫਸਾਉਣ ਦਾ ਕੀ ਉਹ ਪੋਲੀਟੀਕਲ ਹਥਿਆਰ ਦੇ ਤੌਰ ਦੇ ਉੱਤੇ ਵਰਤੇ ਜਾਣਗੇ ਜਾਂ ਆਪਣੇ ਆਪ ਨੂੰ ਵਰਤਣ ਲਈ ਪੇਸ਼ ਕਰਨਗੇ, ਜਾਂ ਐਡੇ ਵੱਡੇ ਮੁੱਦੇ ਨੂੰ ਹੱਲ ਕਰਾਉਣ ਵਾਲੇ ਪਾਸੇ ਚੱਲਣਗੇ, ਕਿੱਧਰ ਵਾਲੇ ਪਾਸੇ ਚੱਲਣਗੇ? ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਦਿਖਾਈ ਦੇ ਰਿਹਾ। ਸਵਾਲ ਹੁਣ ਇਹ ਵੀ ਨਜ਼ਰ ਆ ਰਿਹਾ ਕਿ ਇੱਕ ਦੂਜੇ ਤੇ ਦੂਸ਼ਣਬਾਜ਼ੀ ਹੈ, ਬਿਨਾਂ ਸ਼ੱਕ ਇਹਦੇ ਪਿੱਛੇ ਪੋਲੀਟੀਕਲ ਮੋਟਿਵ ਨੇ। AKALI DAL ਖਾਮੋਸ਼ ਹੈ ਕਿਉਂਕਿ ਦੋਸ਼ AKALI DAL ਤੇ ਵੀ ਬਥੇਰੇ ਲੱਗਦੇ ਨੇ ਕਿ ਐਸਜੀਪੀਸੀ ਜਾਂ ਬਾਕੀ ਦੇ ਮਾਮਲੇ ਦੇ ਵਿੱਚ ਜੋ ਕਰਾ ਰਹੇ ਨੇ, ਜੋ ਕਰਾਇਆ ਜਾਂ ਹੁਣ ਤੱਕ ਦੱਬਿਆ, ਹਾਲਾਂਕਿ ਉਹ ਆਪਦੇ ਆਪ ਦੇ ਵਿੱਚ ਉਧਰ ਜਾ ਰਹੇ, ਖਾਮੋਸ਼ੀ ਦਿਖਾਈ ਦੇ ਰਹੀ ਹੈ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੂਰੀ ਢਾਲ ਬਣ ਕੇ ਸ਼ਾਇਦ ਉਹਨਾਂ ਨੂੰ ਕੋਈ ਰਸਤਾ ਹੀ ਦੱਸ ਰਹੀ ਹੈ ਇਸ ਲੈਵਲ ਦੇ ਉੱਤੇ, ਇਹ ਨਜ਼ਰ ਆਉਂਦਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਨਾਲ ਦੀ ਨਾਲ ਅੱਜ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਅਟੈਕ ਕੀਤਾ ਗਿਆਨੀ ਹਰਪ੍ਰੀਤ ਸਿੰਘ ਤੇ ਵੀ। ਇਹ ਕਿਹਾ ਜਾ ਰਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਆਪਣੀ ਸਪੀਚ ਹੈ, ਵੀਡੀਓ ਹੈ, ਜਿੱਥੇ ਉਹਨਾਂ ਨੇ ਇਹ ਕਿਹਾ ਕਿ ਕੋਈ ਬੇਅਦਬੀ ਨਹੀਂ ਹੋਈ, ਗੁਰੂ ਗ੍ਰੰਥ ਸਾਹਿਬ ਦੇ ਸਬੂਤਾਂ ਦੀ ਹੇਰਾਫੇਰੀ ਹੋਈ ਹੈ। ਉਹ ਹੇਰਾਫੇਰੀ ਦੇ ਆਧਾਰ ਤੇ ਗੱਲ ਉਸ ਲੈਵਲ ਦੇ ਉੱਤੇ ਕੀਤੀ ਜਾ ਰਹੀ ਹੈ ਜਾਂ ਬਾਕੀ ਦੀਆਂ ਜਿਹੜੀਆਂ ਚੀਜ਼ਾਂ ਨੇ। ਔਰ ਉਹ ਕਿੱਥੇ ਹੈ ਵੀਡੀਓ, ਕਿਸ ਲੈਵਲ ਤੇ ਵੀਡੀਓ, ਸ਼ਾਇਦ ਆਉਣ ਵਾਲੇ ਦਿਨਾਂ 'ਚ ਕੋਈ ਸਾਹਮਣੇ ਉਸ ਲੈਵਲ ਤੇ ਲਿਆਂਦੀ ਜਾਏ। ਬਲਕਿ ਉਹ ਇਲਜ਼ਾਮ ਇਹ ਲਾ ਰਹੇ ਨੇ ਕਿ ਜੀ ਹੁਣ ਗਿਆਨੀ ਹਰਪ੍ਰੀਤ ਸਿੰਘ ਰਾਜਨੀਤੀ ਕਰ ਰਹੇ ਨੇ, ਕਿਉਂਕਿ ਉਹ ਸਿਆਸੀ ਉਸ ਕਰਕੇ ਉਹ ਇੱਕ ਗਰੁੱਪ ਦੇ ਪ੍ਰਧਾਨ ਬਣ ਗਏ ਨੇ, ਹੁਣ ਸਾਰਾ ਕੁਝ ਹੀ ਉਹ ਇੱਧਰ ਕਰ ਰਹੇ ਨੇ ਤੇ ਆਪਣੀ ਪੁਰਾਣੀਆਂ ਗੱਲਾਂ ਤੋਂ ਫਿਰ ਰਹੇ ਨੇ। ਕੌਣ ਫਿਰ ਰਿਹਾ, ਨਹੀਂ ਫਿਰ ਰਿਹਾ, ਇਹ ਗਿਆਨੀ ਹਰਪ੍ਰੀਤ ਸਿੰਘ ਹੋਣੀ ਜਾਣਦੇ ਹੋਣਗੇ ਜਾਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜਾਣਦੇ ਹੋਣਗੇ। ਪਰ ਇੱਕ ਗੱਲ ਜ਼ਰੂਰ ਇਸ ਗੱਲ ਦੇ ਵਿੱਚ ਗਾਹਾਂ ਅੱਗੇ ਤੋਂ ਅੱਗੇ ਚਲਦੀ ਚਲਦੀ ਨਜ਼ਰ ਆ ਰਹੀ ਹੈ ਕਿ ਜਿਹੜੇ ਵੀ ਮੁੱਦੇ ਸਿੱਖ ਪੰਥ ਦੇ ਵਿੱਚ ਜਾਂ ਕਿਤੇ ਉੱਠਦੇ ਨੇ, ਪੋਲੀਟੀਕਲ ਮਕਸਦ ਦੇ ਵਾਸਤੇ ਜਿੰਨੀ ਕੁ ਤਾਕਤ ਕਿਸੇ ਦੀ ਹੁੰਦੀ ਹੈ ਉਹਨੂੰ ਦਬਾਉਣ ਦੀ ਟਰਾਈ ਕਰ ਲਈ ਜਾਂਦੀ ਹੈ। ਦੂਜੇ ਪਾਸੇ ਜਿੰਨੀ ਤਾਕਤ ਦੂਜਿਆਂ ਦੀ ਹੁੰਦੀ ਹੈ ਉਹਨੂੰ ਉਛਾਲਣ ਦੀ ਟਰਾਈ ਕਰ ਲਈ ਜਾਂਦੀ ਹੈ। ਇਸ ਸਾਰੇ ਮਾਮਲੇ ਦੇ ਵਿੱਚ ਜੇਕਰ ਇੱਕ ਸਵਾਲ ਜਿਹੜਾ ਇਹ ਹੋਇਆ ਸੀ ਪਿਛਲੇ ਦਿਨਾਂ 'ਚ PUNJAB GOVERNMENT ਦੇ ਤਰਫੋਂ ਬਲਤੇਜ ਪੰਨੂ ਹੋਣ, ਜਿਹੜੇ ਮੇਨ ਸਪੋਕਸਮੈਨ ਦੇ ਤੌਰ ਦੇ ਉੱਤੇ ਆਉਂਦੇ ਨੇ, ਉਹਨਾਂ ਨੇ ਇੱਕ ਇਲਜ਼ਾਮ ਲਾਇਆ ਸੀ ਕਿ ਐਡਵੋਕੇਟ ਭਗਵੰਤ ਸਿੰਘ ਸਿਆਲਕਾ ਜਿਹੜੇ ਐਸਜੀਪੀਸੀ ਦੇ ਵੀ ਵਕੀਲ ਨੇ ਤੇ ਦੂਜੇ ਪਾਸੇ ਉਹ ਕਹਿੰਦੇ ਉਹਨਾਂ ਦੇ ਵੀ ਵਕੀਲ ਨੇ ਜਿਹੜਿਆਂ ਦੇ ਇਹ ਇਲਜ਼ਾਮ ਲੱਗਿਆ ਹੋਇਆ ਹੈ ਕਿ ਗੁਰੂ ਗ੍ਰੰਥ ਸਾਹਿਬ ਦੇ ਮਾਮਲੇ 'ਚ ਉਹਨਾਂ ਨੇ ਹੇਰਾਫੇਰੀ ਕੀਤੀ ਹੈ, ਉਹਨਾਂ ਤੇ ਕਰਪਸ਼ਨ ਚਾਰਜ। ਕੀ ਇਹ ਤੱਥਾਂ ਦੀ ਛਾਣਬੀਣ ਤੋਂ ਬਿਨਾਂ ਹੀ ਇਲਜ਼ਾਮ ਤੇ ਪ੍ਰਤੀ ਇਲਜ਼ਾਮ ਲੱਗ ਰਹੇ ਨੇ ਤਾਂ ਕਿ ਕੱਲ੍ਹ ਨੂੰ ਦੂਜਾ ਕੁਝ ਹੋਰ ਕਹਿੰਦਾ, ਅੱਜ ਕੋਈ ਕੋਈ ਤੀਜਾ ਕੁਝ ਹੋਰ ਕਹਿ ਰਿਹਾ। ਐਡਵੋਕੇਟ ਸਿਆਲਕਾ ਕਹਿੰਦੇ ਨੇ, ਕਹਿੰਦੇ ਵੀ ਇਹ ਤੱਥ ਹੀ ਗਲਤ ਨੇ, ਮੈਂ ਨਹੀਂ ਆ ਉਹਨਾਂ ਖਿਲਾਫ ਜਿਹੜਾ ਮੁਕੱਦਮਾ ਦਰਜ ਹੋਇਆ 2021 ਤੋਂ, ਉਹ ਮੁਕੱਦਮਾ ਇਹ ਹੈ ਕਹਿੰਦੇ ਜਿਹੜਾ ਇਹਦੇ ਖਿਲਾਫ, ਕੋਹਲੀ ਖਿਲਾਫ, ਸਤਿੰਦਰ ਕੋਹਲੀ ਖਿਲਾਫ, ਜਿਹੜਾ ਅਕਾਲ ਤਖਤ ਸਾਹਿਬ ਨੇ ਕਿਹਾ ਕਿ 75-25, 75% ਵਾਪਸ ਲਓ, ਉਹ ਵਾਪਸ ਲੈਣ ਲਈ ਮੁਕੱਦਮੇ 'ਚ ਗਏ ਨੇ। ਇਹਦਾ ਮਤਲਬ ਇੱਕ ਗੱਲ ਤਾਂ ਇਹ ਤੋਂ ਹੋਰ ਗੱਲ ਆ ਰਹੀ ਹੈ। ਉਹਨਾਂ ਦੇ ਵਕੀਲ ਕਹਿੰਦੇ ਨੇ ਕੁਲਵੰਤ ਸਿੰਘ ਹੋਣੀ ਨੇ ਸਤਿੰਦਰ ਕੋਹਲੀ ਤੋਂ ਜਿਹੜਾ ਗਿਆ ਹੋਇਆ ਐਸਜੀਪੀਸੀ ਦਾ ਪੈਸਾ ਉਹ ਵਾਪਸ ਲਈ ਮੁਕੱਦਮਾ ਕੀਤਾ ਹੋਇਆ। ਇਹਦਾ ਮਤਲਬ ਕੀ ਹੈ? ਇੱਕ ਮਤਲਬ ਇਹ ਵੀ ਹੈ ਕਿ ਸਤਿੰਦਰ ਕੋਹਲੀ ਐਡੀ ਵੱਡੀ ਇੰਸਟੀਚਿਊਸ਼ਨ ਪੰਥ ਦੀ ਐਸਜੀਪੀਸੀ ਤੇ ਜਥੇਦਾਰ ਅਕਾਲ ਤਖਤ ਦਾ ਹੁਕਮ ਹੋਵੇ ਤੇ ਸਤਿੰਦਰ ਕੋਹਲੀ ਦੇ ਵਿੱਚ ਇੱਕ ਮੁਕੱਦਮਾ ਕੀਤਾ ਹੋਇਆ ਸਤਿੰਦਰ ਕੋਹਲੀ ਤੇ ਇਸ ਲੈਵਲ ਦਾ ਕਿ ਜੀ ਤੂੰ ਪੈਸੇ ਵਾਪਸ ਦੇ।
ਤੇ ਉਹ ਮੰਨਣ ਲਈ ਤਿਆਰ ਨਹੀਂ। ਐਡੀ ਕਿਹੜੀ ਸੁਪਰ ਪਾਵਰ ਹੈ? ਇਹਦਾ ਮਤਲਬ ਉਹਦੇ ਤੋਂ ਫੇਰ ਬਾਰ-ਬਾਰ ਪਾਵਰਫੁੱਲ ਬੰਦਿਆਂ ਦੇ ਵੱਲ ਇਸ਼ਾਰਾ ਜਾਂਦਾ ਹੈ ਕਿ ਜਦੋਂ ਉਹ ਕਹਿੰਦੇ ਨੇ ਕਿ SUKHBIR SINGH BADAL ਦਾ ਵੀ ਸੀਏ ਹੈ ਤੇ ਉਧਰ ਦਾ ਵੀ ਹੈ, ਤੇ ਉਹ ਆਨਾਕਾਨੀ ਕਰਦਾ ਕਿ ਮੈਂ ਪੈਸੇ ਨਹੀਂ ਮੋੜਨੇ। ਉਹਨੂੰ ਇਹ ਵੀ ਪਤਾ ਕਿ ਉਹ ਸਿੱਖ ਹੈ, ਉਹਨੂੰ ਸੱਦਿਆ ਵੀ ਜਾ ਸਕਦਾ ਅਕਾਲ ਤਖਤ ਸਾਹਿਬ ਤੇ ਕਿ ਉਹ ਹੁਕਮ ਕਿਉਂ ਨਹੀਂ ਮੰਨ ਰਿਹਾ, ਜੇਕਰ ਇਹ ਗੱਲ ਹੋ ਗਈ। ਤੇ ਬਾਕੀ ਦੀਆਂ ਚੀਜ਼ਾਂ ਵੀ ਨੇ। ਤਾਂ ਅਦਾਲਤਾਂ 'ਚ ਵਕੀਲ ਖੜੇ ਕਰਕੇ ਕਿਉਂ ਇਸ ਤੱਕ ਜਾਣਾ ਪੈ ਰਿਹਾ? ਇਹਦਾ ਮਤਲਬ ਕੋਹਲੀ ਦੀ ਤਾਕਤ ਦਾ ਅੰਦਾਜ਼ਾ ਵੀ ਲਾਓ, ਕਿਸ ਪੱਧਰ ਦੀ ਤਾਕਤ ਉਸ ਪੱਧਰ ਦੇ ਉੱਤੇ ਹੋ ਸਕਦੀ। ਇਸ ਲਈ ਇਹ ਮਾਮਲਾ ਖਿੱਚਿਆ ਜਾ ਰਿਹਾ ਲਗਾਤਾਰ। ਸਰਕਾਰ ਤੇ ਪੁਲਿਸ ਵੀ ਖਿੱਚੂਗੀ ਆਪਣੇ ਤਰੀਕੇ ਦੇ ਨਾਲ। ਹੁਣ ਉਹ ਬਾਕੀ ਦੇ ਬੰਦਿਆਂ ਦੀ ਗ੍ਰਿਫਤਾਰੀ ਕੀ ਕੀ ਸਾਹਮਣੇ ਆਉਂਦਾ ਹੈ, ਪਰ ਅਲਟੀਮੇਟ ਮਾਮਲਾ ਉਦੋਂ ਹੀ ਕਿਤੇ ਨਤੀਜੇ ਤੇ ਪਹੁੰਚਣਾ ਹੈ ਜਦੋਂ ਇਹ ਗੱਲ ਪੰਥਕ ਤੌਰ ਦੇ ਉੱਤੇ ਸਭ ਦੇ ਲੋਕਾਂ ਦੇ ਤੌਰ ਤੇ ਸਾਹਮਣੇ ਆ ਜਾਏਗੀ ਕਿ ਉਹ ਸਰੂਪ ਕਿੱਥੇ ਨੇ, ਕਿਸ ਤਰੀਕੇ ਨਾਲ ਲਿਜਾਏ ਗਏ ਸੀ, ਅੱਜ ਕਿੱਥੇ ਉਹਨਾਂ ਦੀ ਕੋਈ ਦੇਖਭਾਲ, ਉਹ ਸਾਰੇ ਠੀਕ ਤਰੀਕੇ ਨਾਲ ਨੇ ਜਾਂ ਨਹੀਂ ਨੇ। ਇਹ ਸਾਰਾ ਮਾਮਲਾ ਸਾਹਮਣੇ ਆਉਣ ਤੋਂ ਬਾਅਦ ਬਾਕੀ ਦੇ ਮਾਮਲੇ ਸੁਲਝਣ ਦੀ ਕੋਈ ਸੰਭਾਵਨਾ ਬਣੂਗੀ ਕਿਸੇ ਨਾ ਕਿਸੇ ਰੂਪ ਦੇ ਵਿੱਚ। ਜਿਹੜਾ ਮਾਮਲਾ SHIROMANI AKALI DAL ਪੁਨਰ ਸੁਰਜੀਤ ਹੈ, ਉਹਦੇ ਵਿੱਚ ਉਹ ਲਗਾਤਾਰ ਲੇਟ ਹੋ ਗਏ ਨੇ। ਪੀਐਸਸੀ ਉਹਨਾਂ ਨੇ ਐਲਾਨ ਦਿੱਤੀ ਹੈ। ਪੀਐਸਸੀ ਦੇ ਵਿੱਚ ਸਭ ਤੋਂ ਉੱਪਰ ਤਿੰਨ ਚਾਰ ਸਰਪ੍ਰਸਤ ਬਣਾਏ ਸੀ, ਪਰ ਆਖਰ ਨੂੰ ਇੱਕ ਪੋਲੀਟੀਕਲ ਸਰਪ੍ਰਸਤ ਹੀ ਜਿਹੜੇ ਰਵਿੰਦਰ ਸਿੰਘ ਹੋਣੀ ਸੀਗੇ, ਉਹਨਾਂ ਨੂੰ ਪੀਐਸਸੀ ਦਾ ਮੈਂਬਰ ਵੀ ਬਣਾਇਆ ਗਿਆ ਉੱਪਰ। ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਨੇ, ਫਿਰ ਇੱਕ ਸਮਿਟਰੀ ਆ 25 ਮੈਂਬਰਾਂ ਦੀ। ਹਾਂ, ਇੱਕ ਗੱਲ ਤੇ ਕੁਝ ਲੋਕਾਂ ਨੇ ਇਤਰਾਜ਼ ਕੀਤਾ ਤੇ ਜਿਹੜਾ ਇਤਰਾਜ਼ ਕਿਸੇ ਨਾ ਕਿਸੇ ਰੂਪ ਦੇ ਵਿੱਚ ਹੈ ਵੀ ਹੈ, ਉਹ ਇਹ ਸੀ ਕਿ ਇਸੇ SHIROMANI AKALI DAL ਨੇ ਆਪਣੇ ਇਜਲਾਸ ਦੇ ਵਿੱਚ ਮਤੇ ਪੜ੍ਹੇ ਸੀ। ਉਹਨਾਂ ਮਤਿਆਂ ਦੇ ਵਿੱਚ ਪੜ੍ਹ ਕੇ ਇੱਕ ਗੱਲ ਜ਼ਰੂਰ ਕੀਤੀ ਸੀ ਕਿ ਇੱਕ ਵਿਅਕਤੀ ਇੱਕ ਅਹੁਦਾ, ਇਸ ਪ੍ਰਿੰਸੀਪਲ ਤੇ ਇਸ ਸਿਧਾਂਤ ਤੇ ਖੜੇਗਾ ਨਵਾਂ ਜਿਹੜਾ AKALI DAL ਹੈ, ਪੁਨਰ ਸੁਰਜੀਤ AKALI DAL. ਪਰ ਕਈਆਂ ਕੋਲ ਅਹੁਦੇ ਨੇ, ਡਬਲ ਹੋ ਗਏ ਨੇ, ਪਰਿਵਾਰਾਂ 'ਚ ਵੀ ਡਬਲ ਹੋ ਗਏ ਨੇ, ਤੇ ਵੈਸੇ ਵੀ ਇੱਕ ਤੋਂ ਵੱਧ ਕਮੇਟੀਆਂ ਦੇ ਵਿੱਚ, ਅਹੁਦੇਦਾਰੀਆਂ ਦੇ ਵਿੱਚ ਵੀ ਕੁਝ ਥੋੜਾ ਬਹੁਤ ਉਸ ਲੈਵਲ ਤੇ ਹੈ। ਤੇ ਉਹ ਉਹਨਾਂ ਕਿਵੇਂ ਉਨੀ ਕੰਪਰੋਮਾਈਜ਼ ਦੀ ਸਥਿਤੀ ਹੈ ਜਾਂ ਹੁਣ ਪ੍ਰਿੰਸੀਪਲ ਹੀ ਤੋੜ ਦਿੱਤੀ ਗਈ ਗੱਲ ਜਾਂ ਕੀ ਹੋ ਗਿਆ, ਇਹਦੇ ਤੇ ਜ਼ਰੂਰ ਇੱਕ ਗੱਲ ਕਿਸੇ ਨਾ ਕਿਸੇ ਰੂਪ ਦੇ ਵਿੱਚ ਹੁੰਦੀ ਹੈ। ਔਰ ਇਹ ਸਾਰੇ ਉਹ ਸੱਜਣ ਨੇ ਜਿਹੜੇ ਆ ਗਏ ਨੇ ਮੇਨ ਪਾਵਰਫੁਲ ਬਾਡੀ ਦੇ ਵਿੱਚ, ਜਿਹੜੇ ਬਹੁਤੇ ਪੋਲੀਟੀਕਲ ਨੇ, ਪੁਰਾਣੇ, ਕੋਈ ਮੰਤਰੀ, ਕੋਈ ਐਮਐਲਏ, ਕੋਈ ਬਾਕੀ। ਸੁਧਾਰ ਲਹਿਰ ਐਕਚੁਅਲੀ ਇਹਨਾਂ ਨੇ ਬਣਾਈ ਸੀ ਬੇਸਿਕਲੀ। ਉਹ ਸੁਧਾਰ ਲਹਿਰ ਦਾ ਬਹੁਤ ਬੜਾ ਹਿੱਸਾ ਜਿਹੜਾ ਸੀਗਾ ਜਿਹੜਾ AKALI DAL ਨਾਲ ਟੁੱਟ ਕੇ ਅਲੱਗ ਚੱਲਿਆ ਸੀ, ਜਿਨ੍ਹਾਂ ਨੇ ਸ਼ਿਕਾਇਤ ਕੀਤੀ ਸੀ ਮੇਨਲੀ ਬਹੁਤਿਆਂ ਨੇ ਜਾ ਕੇ ਅਕਾਲ ਤਖਤ ਸਾਹਿਬ ਤੇ, ਉਹਨਾਂ ਦੇ ਵਿੱਚੋਂ ਬੜਾ ਹਿੱਸਾ ਇਸ PAC ਦੇ ਵਿੱਚ ਆ ਗਿਆ। ਹੁਣ ਅੱਗੇ ਕੋਰ ਕਮੇਟੀ ਨੇ ਵੀ ਬਣਨਾ ਕਹਿੰਦੇ ਨੇ, ਫਿਰ ਉਸ ਤੋਂ ਬਾਅਦ ਜਾ ਕੇ ਅੱਜ ਜ਼ਿਲ੍ਹਾ ਪ੍ਰਧਾਨਾਂ ਦੀ ਵੀ ਲਿਸਟ ਜਾਰੀ ਕੀਤੀ ਹੈ ਇੱਕ ਦਿਨ ਪਹਿਲਾਂ ਹੀ। ਲੱਗਦਾ ਕੁਝ ਤੇਜ਼ੀ ਫੜੀ ਹੈ ਇਸ AKALI DAL ਨੇ। ਉਹ ਤੇਜ਼ੀ ਹੁਣ ਅਗਲਾ ਵਿਜ਼ਨ ਡਾਕੂਮੈਂਟ ਡਿਸਕਸ ਕਰਨ ਤੋਂ ਬਾਅਦ ਕਿਹੋ ਜਿਹਾ ਆਉਂਦਾ ਲੋਕਾਂ ਦੇ ਸਾਹਮਣੇ, ਉਹ ਉਦੋਂ ਅੱਗੇ ਜਾ ਕੇ ਦੇਖਿਆ ਜਾਊ ਐਕਸ਼ਨ ਮੋਡ 'ਚ ਆ ਗਿਆ ਜਾਂ ਨਹੀਂ ਆ ਗਿਆ। ਜੇ ਆ ਗਿਆ, ਪਹਿਲਾਂ ਨਾਲੋਂ ਆਹ ਮੀਟਿੰਗਾਂ ਤੋਂ ਬਾਅਦ ਜ਼ਰੂਰ ਐਕਸ਼ਨ ਕੁਝ ਜਿਹੜੀ ਸੁਸਤ ਰਫ਼ਤਾਰ ਹੈ ਉਹ ਰਫ਼ਤਾਰ ਕੁਝ ਚੱਲਦੀ ਨਜ਼ਰ ਆਉਂਦੀ ਹੈ, ਕੁਝ ਨਾ ਕੁਝ ਅੱਗੇ ਨਜ਼ਰ ਆਉਂਦੀ। ਤੇ ਮਾਮਲਾ ਅਰਵਿੰਦ KEJRIWAL ਦਾ, ਪ੍ਰੈਕਟੀਕਲੀ ਜਿਹਨੂੰ ਪੰਜਾਬ ਦੇ ਵਿੱਚ ਸੁਪਰ CM ਦਾ ਨਾਮ ਵੀ ਦੇ ਦਿੱਤਾ ਜਾਂਦਾ ਹੈ, ਅਰਵਿੰਦ KEJRIWAL ਤੇ ਦਿੱਲੀ ਦੀ ਟੀਮ, ਮਨੀਸ਼ ਸਿਸੋਦੀਆ ਜਾਂ ਬਾਕੀ ਦੇ ਲੋਕ, ਇਹਨਾਂ ਨੂੰ, ਮਨੀਸ਼ ਸਿਸੋਦੀਆ ਨੂੰ ਤਾਂ ਇਹ ਕਿਹਾ ਗਿਆ ਆਮ ਆਦਮੀ ਪਾਰਟੀ ਵੱਲੋਂ ਕਿ ਦੇਸ਼ ਦੁਨੀਆ ਦੇ ਵਿੱਚ ਸਭ ਤੋਂ ਬੜਾ ਕ੍ਰਾਂਤੀਕਾਰੀ ਬੰਦਾ ਸਿੱਖਿਆ ਦੇ ਖੇਤਰ ਦੇ ਵਿੱਚ, ਤੇ ਸਿੱਖਿਆ ਦਾ ਢਾਂਚਾ ਹੀ ਇਹ ਬਣਾ ਰਹੇ ਨੇ। ਬਾਕੀ ਲੋਕ ਦੇਖਣ ਆ ਰਹੇ ਨੇ ਦੇਸ਼ ਦੁਨੀਆ ਦੇ। ਦਿੱਲੀ ਦੇ ਵਿੱਚ ਦੇਖੋ, ਉਹੀ ਮਾਡਲ ਪੰਜਾਬ 'ਚ ਲਿਆਉਣ ਦੀ ਟਰਾਈ ਕੀਤੀ, ਪੰਜਾਬ ਦਾ ਮਾਡਲ ਖੈਰ ਦੇਖਿਆ ਜਾ ਸਕਦਾ। ਪਰ ਜਿਹੜਾ ਸਵਾਲ ਇਹ ਨਹੀਂ ਹੈ ਅੱਜ ਦਾ, ਸਵਾਲ ਇਹ ਹੈ ਕਿ ਜਦੋਂ ਦਿੱਲੀ ਦੇ ਵਿੱਚ ਇੱਕ ਫੈਸਲਾ ਹੋ ਜਾਂਦਾ ਕਿ ਟੀਚਰ ਤੇ ਹੋਰ ਮੁਲਾਜ਼ਮ ਜਿਹੜੇ ਨੇ, ਕੁੱਤਿਆਂ ਦਾ ਮਾਮਲਾ ਆਉਂਦਾ ਕਿ ਅਵਾਰਾ ਕੁੱਤੇ ਨੇ ਜਿਹੜੇ ਕਿਸ ਟਾਈਪ ਦਾ ਨੁਕਸਾਨ ਕਰਦੇ ਨੇ, ਆਮ ਪਬਲਿਕ ਦੇ ਕੱਟਣ ਦੀਆਂ ਘਟਨਾਵਾਂ ਵੱਧ ਰਹੀਆਂ ਨੇ, ਬਾਕੀ ਵੱਧ ਰਹੀਆਂ ਨੇ, ਉਹਦਾ ਕੀ ਕੀਤਾ ਜਾਣਾ, ਤਾਂ ਸਰਕਾਰ ਉਹਨਾਂ ਦੀ ਪਹਿਲਾਂ ਰਜਿਸਟ੍ਰੇਸ਼ਨ ਉਹ ਕਰਨ ਤੇ ਲਾ ਦਿੰਦੀ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ, ਟੀਚਰ ਨੂੰ ਫੈਸਲਾ ਕਰਦੀ ਹੈ। ਤਾਂ ਅਰਵਿੰਦ KEJRIWAL ਇੱਕ ਟਵੀਟ ਕਰਦੇ ਨੇ ਕਿ ਹੁਣ ਟੀਚਰ ਸਕੂਲਾਂ ਦੇ ਜਾ ਕੇ ਬੱਚਿਆਂ ਨੂੰ ਪੜ੍ਹਾਇਆ ਕਰਨਗੇ ਜਾਂ ਕੁੱਤਿਆਂ ਦੀ ਜਿਹੜੀ ਦੇਖਭਾਲ ਜਾਂ ਉਹਨਾਂ ਦੀ ਰਜਿਸਟ੍ਰੇਸ਼ਨ ਕਰਨਗੇ। ਉਹ ਸਾਰਾ ਕੁਝ ਉਹਦੇ ਨਾਲ ਜੋੜਿਆ ਤੇ ਜਿਹੋ ਜਿਹਾ ਇੱਥੇ ਇਹਨਾਂ ਦੇ ਦਿਮਾਗਾਂ ਦੇ ਵਿੱਚ ਆਉਂਦਾ ਕਿ ਨਾਮ ਵਿਗਾੜਤਾ ਜੀ, ਬਦਨਾਮੀ ਕਰਤੀ, ਗੁੰਮਰਾਹਕੁਨ ਪ੍ਰਚਾਰ ਹੈ, ਇਹ ਤਾਂ ਸਾਰੇ ਕਿਤੇ ਉਸ ਲੈਵਲ ਦੀ ਗੱਲ ਹੋ ਰਹੀ ਹੈ ਜਿਹੜੀ ਨਹੀਂ ਹੈ, ਕਾਲਪਨਿਕ ਤੌਰ ਤੇ ਜਾਣ ਬੁੱਝ ਕੇ ਇੱਕ ਰਿਊਮਰ, ਅਫਵਾਹਾਂ ਦੇ ਆਧਾਰ ਤੇ ਗੱਲ ਕੀਤੀ ਜਾ ਰਹੀ ਹੈ। ਹਾਲਾਂਕਿ ਜੇ ਟੀਚਰਾਂ ਦੀ ਗੱਲ ਕਰਨੀ ਹੋਵੇ, ਇੱਥੇ ਵੀ ਟੀਚਰ ਬਹੁਤ ਗੈਰ ਵਿੱਦਿਅਕ ਕੰਮਾਂ ਤੇ ਬਾਰ-ਬਾਰ ਲਾਏ ਨੇ। ਤੁਸੀਂ ਪਰਾਲੀ ਦੇ ਮਾਮਲੇ 'ਚ ਵੀ ਟੀਚਰਾਂ ਦੀ ਡਿਊਟੀ ਲਾ ਦਿੰਦੇ ਹੋ, ਬਾਕੀ ਦੇ ਵੀ ਮਾਮਲੇ, ਤਾਂ ਕਿਹੜਾ ਅਖਲਾਕ ਹੈ ਜਿਹੜਾ ਇੱਥੇ ਜੇ ਤੁਹਾਨੂੰ ਇਜਾਜ਼ਤ ਦਿੰਦਾ ਤੇ ਉੱਥੇ ਨਹੀਂ ਇਜਾਜ਼ਤ ਦਿੰਦਾ? ਪਰ ਇਹਦੇ ਤੋਂ ਅਗਲੀ ਗੱਲ ਹੋਰ ਹੈ, ਇੱਥੇ ਪੰਜਾਬ ਦੇ ਵਿੱਚ ਤੁਸੀਂ ਜਿਹੜੇ 10 ਲੋਕਾਂ ਤੇ ਪਰਚਾ ਦਰਜ ਕੀਤਾ ਹੈ, RTI activist ਤੇ ਪੱਤਰਕਾਰਾਂ ਦੇ ਉੱਤੇ, ਉਹ ਧਾਰਾਵਾਂ ਲੱਗੀਆਂ ਨੇ 353 1, 53 2, 62 1, ਉਹ ਜਿਹੜੀਆਂ ਚੀਜ਼ਾਂ ਨੇ ਉਹੀ ਜਿਹੜੀਆਂ BNS ਦੀਆਂ ਧਾਰਾਵਾਂ ਨੇ। ਕਹਿੰਦੇ ਨੇ ਬੀਜੇਪੀ ਨੇ ਦਿੱਲੀ ਦੇ ਵਿੱਚ ਅਰਵਿੰਦ KEJRIWAL ਦੇ ਖਿਲਾਫ ਇੱਕ FIR ਚਲਾ ਦਿੱਤੀਆਂ ਨੇ।
ਉਹ FIR ਵੀ ਇਹੀ ਹੈ ਕਿ ਤੁਸੀਂ ਗੁੰਮਰਾਹ ਕਰ ਰਹੇ ਹੋ, ਟੀਚਰਾਂ ਨੂੰ ਬਦਨਾਮ ਕਰ ਰਹੇ ਹੋ, ਬਾਕੀ ਦੀਆਂ ਚੀਜ਼ਾਂ ਹੋ ਰਹੀਆਂ ਨੇ ਜਿਹੜੀਆਂ ਮਰਜ਼ੀ। ਹੁਣ ਇਹ ਬਿਲਕੁਲ ਇਹ ਗੱਲਾਂ ਜਿਹੜੀਆਂ ਹੁੰਦੀਆਂ ਨੇ ਸੁਭਾਵਿਕ ਕਈ ਵਾਰ ਕਹੀਆਂ ਜਾਂਦੀਆਂ ਜਾਂ ਇਹ ਹੈ, ਇੱਥੋਂ ਵਾਲੇ ਪੱਤਰਕਾਰਾਂ ਨੇ ਤਾਂ ਇੱਕ ਗੱਲ ਹੀ ਪੁੱਛੀ ਸੀ ਪਹਿਲਾਂ RTI 'ਚ ਤੇ ਫਿਰ ਜਨਰਲੀ ਕਿ ਚੌਪਰ ਨੂੰ ਕੌਣ ਚਲਾਉਂਦਾ ਚੀਫ ਮਿਨਿਸਟਰ ਦੀ ਗੈਰ ਹਾਜ਼ਰੀ ਦੇ ਵਿੱਚ ਤੁਹਾਡੇ ਹੈਲੀਕਾਪਟਰ, ਤੇ ਬਾਰ-ਬਾਰ ਪੁੱਛਿਆ ਜਾਂਦਾ ਰਹੂ ਤੇ ਹੁਣ ਵੀ ਪੁੱਛਿਆ ਗਿਆ ਤੇ ਇਹ ਤੋਂ ਪਹਿਲਾਂ ਵੀ ਤੇ ਬਾਅਦ ਦੇ ਵਿੱਚ ਵੀ। ਤੇ ਅਰਵਿੰਦ KEJRIWAL ਨੇ ਵੀ ਇਹੀ ਕਿਹਾ ਕਿ ਉਹ ਕੀ ਕਰਦੇ ਨੇ, ਉਹ ਫੈਕਟ ਤਾਂ ਹੈਗਾ ਹੀ ਆ ਵੀ ਤੁਸੀਂ ਟੀਚਰਾਂ ਨੂੰ ਗੈਰ ਅਧਿਆਪਨ ਕੰਮਾਂ ਤੇ ਲਾਉਂਦੇ ਹੋ, ਤੇ ਇੱਥੇ ਵੀ ਪੰਜਾਬ 'ਚ ਤੁਸੀਂ ਲਾਉਂਦੇ ਹੋ, ਉੱਥੇ ਵੀ ਲਾਉਂਦੇ ਹੋ। ਇਹ ਗੱਲਾਂ ਕਈਆਂ ਦਾ ਇਹ ਕਿੱਥੋਂ ਬਣ ਗਿਆ ਕਿ ਤੁਰੰਤ ਜੀ ਐਡੀ ਇਨਟੋਲਰੈਂਸ ਜਿਹੜੀ ਸੁਸਾਇਟੀ ਦੇ ਵਿੱਚ ਆ ਗਈ, ਅਸਹਿਣਸ਼ੀਲਤਾ ਆ ਗਈ ਹੈ ਕਿ ਤੁਸੀਂ ਸਹਿਣ ਕਰਦੇ ਹੀ ਨਹੀਂ। ਕਿੱਥੇ ਨਹੀਂ ਕਰਦੇ ਸਹਿਣ? ਜਿੱਥੇ ਤੁਹਾਡੇ ਕੋਲ ਪਾਵਰ ਹੈ। ਦਿੱਲੀ 'ਚ ਬੀਜੇਪੀ ਕੋਲ ਪਾਵਰ ਹੈ, ਉਹ ਸਹਿਣ ਨਹੀਂ ਕਰ ਰਹੀ। ਪੰਜਾਬ 'ਚ KEJRIWAL ਉਹਨਾਂ ਕੋਲ ਪਾਵਰ ਹੈ, ਉਹ ਸਹਿਣ ਨਹੀਂ ਕਰ ਰਹੇ। ਇੱਥੇ ਉਹ ਕੁਹਾੜਾ ਪੱਤਰਕਾਰਾਂ ਤੇ ਚੱਲਦਾ, ਉੱਥੇ ਉਹੀ ਗੱਲ KEJRIWAL ਤੇ ਲਾਗੂ ਹੋ ਜਾਂਦੀ ਹੈ। ਸ਼ਾਇਦ ਇਸੇ ਕਰਕੇ ਪੰਜਾਬ ਦਾ ਕੋਈ ਲੀਡਰ ਬੋਲਿਆ ਨਹੀਂ, ਨਹੀਂ ਤਾਂ ਜਦੋਂ ਪਹਿਲਾਂ ਗ੍ਰਿਫਤਾਰੀ ਹੁੰਦੀ ਸੀ, ਹੋਈ ਸੀ, ਕਿੰਨੇ ਲੋਕ ਇੱਥੋਂ ਮੰਤਰੀ ਜਾ ਜਾ ਕੇ ਸੜਕਾਂ ਤੇ ਲੇਟੇ ਨੇ, ਸੜਕਾਂ ਤੇ ਪਏ ਨਜ਼ਰ ਆਉਂਦੇ ਸੀ ਕੱਲੇ ਕੱਲੇ, ਪੁਲਿਸ ਚਾਰ ਪਾਸਿਆਂ ਤੋਂ ਫੜ ਫੜ ਕੇ ਸੜਕ ਖਾਲੀ ਕਰਾ ਰਹੀ ਸੀ, ਕਿਉਂਕਿ ਬੌਸ ਦੀ ਜਿਹੜੀ ਉਸ ਲਈ ਤਾਂ ਜਾਣਾ ਹੀ ਪੈਂਦਾ ਨਾ ਉਹਦੀ ਮੰਗ, ਉਹਨੂੰ ਇਹ ਦਿਖਾਉਣ ਦੇ ਲਈ ਕਿ ਅਸੀਂ ਸਾਡੇ ਮਨਾਂ 'ਚ ਤੇਰੇ ਲਈ ਕਿੰਨਾ ਸਤਿਕਾਰ ਹੈ। ਇੱਥੇ ਬੋਲੇ ਨਹੀਂ ਖੁੱਲ੍ਹ ਕੇ ਚੱਜ ਨਾਲ, ਬੋਲਦੇ ਤਾਂ ਇਹ ਸਵਾਲ ਸਾਹਮਣੇ ਆ ਜਾਂਦਾ ਕਿ ਫਿਰ ਉਹ ਪੱਤਰਕਾਰਾਂ ਤੇ ਉਹੀ ਕਿਉਂ ਲਾਗੂ ਕੀਤੀ ਹੈ, ਬਾਕੀ ਤੇ ਉਹੀ ਲਾਗੂ ਕਿਉਂ ਕੀਤੀ ਹੈ। ਇਹ ਸਾਰੇ ਸਵਾਲ ਨੇ ਜਿਹੜੇ ਵੱਖ-ਵੱਖ ਥਾਵਾਂ ਤੇ ਤੁਹਾਨੂੰ ਸਮੇਂ ਤੇ ਸਥਾਨ ਦੇ ਨਾਲ ਫਸਾ ਦਿੰਦੇ ਨੇ ਲਿਆ ਕੇ, ਉੱਥੇ ਤੁਹਾਡੀ ਬੋਲਤੀ ਬੰਦ ਇੱਕ ਦੂਜੇ ਨਾਲ ਹੋ ਜਾਂਦੀ ਹੈ। ਪਰ ਔਨ the whole ਇਹ ਸਾਰੇ ਕਿਤੇ ਜੇਕਰ ਇਹ ਚੈੱਕ ਨਹੀਂ ਹੋਣਗੇ ਤਾਂ ਸਧਾਰਨ ਬੰਦਿਆਂ ਤੇ, ਲਾਸਟ ਉਹਨਾਂ ਬੰਦਿਆਂ ਤੇ ਜਿਹੜੇ ਸਭ ਤੋਂ ਗਰੀਬ, ਸਭ ਤੋਂ ਪਿੱਛੇ, ਸਭ ਤੋਂ ਬੈਕਵਰਡ ਨੇ, ਉਹਨਾਂ ਦੇ ਲਈ ਰਖਵਾਲਾ ਕੋਈ ਨਹੀਂ ਹੁੰਦਾ, ਉਹਨਾਂ ਦੇ ਲਈ ਬੋਲਣ ਵਾਲਾ ਕੋਈ ਨਹੀਂ ਹੁੰਦਾ। ਇਹਨਾਂ ਗੱਲਾਂ ਨੂੰ ਸੁਸਾਇਟੀ ਨੂੰ ਓਵਰਆਲ ਵਿਚਾਰਨਾ ਚਾਹੀਦਾ, ਸੋਚਣਾ ਚਾਹੀਦਾ। ਸਰਕਾਰਾਂ ਦੇ ਹੱਥ 'ਚ ਇਹ ਨਹੀਂ ਕਿ ਉੱਥੇ ਤਾੜੀ ਵਜਾ ਦਿਓ, ਇੱਥੇ ਵਿਰੋਧ ਕਰੋ, ਜਾਂ ਇੱਥੇ ਤਾੜੀ ਵਜਾ ਲਓ, ਉੱਥੇ ਵਿਰੋਧ ਕਰੋ। ਇਹ ਕੰਮ ਨਹੀਂ ਹੋ ਸਕਦਾ। ਇਹ ਦੋਨੇ ਪਾਸੇ ਅਰਵਿੰਦ KEJRIWAL ਤੇ ਉਹਨਾਂ ਦੀ ਸਰਕਾਰ ਨੂੰ ਦੇਖਣਾ ਚਾਹੀਦਾ। ਜੇ ਦਿੱਲੀ 'ਚ ਇਹਦਾ ਵਿਰੋਧ ਕਰਨਾ ਤਾਂ ਇੱਥੇ ਵਾਲੇ ਮੁਕੱਦਮੇ ਵਾਪਸ ਲੈਣੇ ਚਾਹੀਦੇ ਨੇ। ਫਿਲਹਾਲ ਇੰਨਾ ਹੀ। ਤੁਸੀਂ ਦੇਖਦੇ ਰਹੋ ਪੁਲਾਂਘ। ਬਹੁਤ ਬਹੁਤ ਧੰਨਵਾਦ।